ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਆ ਜੀ। ਵੀਡੀਓ ਦੇ ਵਿੱਚ ਅੱਜ ਆਪਾਂ ਗੱਲ ਕਰਨੀ ਆ ਨਿਹੰਗ ਸਿੰਘਾਂ ਦੀ ਬੋਲੀ ਤੇ ਇਸ ਬੋਲੀ ਦੇ ਇਤਿਹਾਸ ਬਾਰੇ। ਤੁਸੀਂ ਅਕਸਰ ਨਿਹੰਗ ਸਿੰਘਾਂ ਨੂੰ ਬੋਲਦੇ ਹੋਏ ਸੁਣਿਆ ਹੋਣਾ। ਉਹਨਾਂ ਦੀ ਬੋਲੀ ਦੇ ਵਿੱਚ ਜੋ ਸ਼ਬਦ ਵਰਤੇ ਜਾਂਦੇ ਨੇ, ਆਪਣੇ ਆਮ ਬੋਲਚਾਲ ਦੀ ਭਾਸ਼ਾ ਤੋਂ ਬਿਲਕੁਲ ਵੱਖ ਹੁੰਦੇ ਨੇ ਤੇ ਚੜ੍ਹਦੀ ਕਲਾ ਵਾਲੇ ਨਿਹੰਗ ਸਿੰਘਾਂ ਦੇ ਵੱਲੋਂ ਸ਼ਬਦ ਵਰਤੇ ਜਾਂਦੇ ਨੇ। ਉਦਾਹਰਨ ਦੇ ਤੌਰ ਤੇ ਆਪਾਂ ਦੇਖੀਏ ਤਾਂ ਨਿਹੰਗ ਸਿੰਘ ਦੁੱਧ ਨੂੰ ਆਖਦੇ ਨੇ ਸਮੁੰਦਰ ਛਕਿਆ। ਇੱਕ ਸਿੰਘ ਨੂੰ ਇਹ 1.25 ਲੱਖ ਸਿੰਘ ਆਖ ਕੇ ਬੁਲਾਉਂਦੇ ਨੇ। ਉਸ ਤੋਂ ਇਲਾਵਾ ਕੋਈ ਨੇਤਰਹੀਣ ਸਿੰਘ ਆ, ਜਿਸ ਨੂੰ ਅੱਖਾਂ ਤੋਂ ਨਹੀਂ ਦਿਖਦਾ, ਉਸ ਨੂੰ ਨਿਹੰਗ ਸਿੰਘ ਸੂਰਮਾ ਸਿੰਘ ਆਖ ਕੇ ਬੁਲਾਉਂਦੇ ਨੇ। ਤੇ ਹੁਣ ਤੁਸੀਂ ਆਪ ਦੇਖੋ ਕਿ ਆਪਣੇ ਆਮ ਬੋਲਚਾਲ ਦੀ ਭਾਸ਼ਾ ਦੇ ਵਿੱਚ ਵਰਤੇ ਜਾਂਦੇ ਸ਼ਬਦ ਤੇ ਨਿਹੰਗ ਸਿੰਘਾਂ ਦੇ ਵੱਲੋਂ ਵਰਤੇ ਜਾਂਦੇ ਇਹ ਬੋਲਿਆਂ ਦੇ ਵਿੱਚ ਕਿੰਨਾ ਅੰਤਰ ਆ ਤੇ ਕਿੰਨੀ ਚੜ੍ਹਦੀ ਕਲਾ ਇਹਨਾਂ ਸ਼ਬਦਾਂ ਦੇ ਵਿੱਚ ਮਹਿਸੂਸ ਹੁੰਦੀ ਹੈਗੀ। ਸੋ ਇਹ ਤਾਂ ਰਹੀ ਸ਼ਬਦਾਂ ਦੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ ਇਸ ਬੋਲੀ ਦਾ ਕੀ ਇਤਿਹਾਸ ਹੈਗਾ, ਇਸ ਬੋਲੀ ਨੂੰ ਬਣਾਉਣ ਦੀ ਕੀ ਲੋੜ ਪਈ ਤੇ ਉਹ ਕੌਣ ਮਹਾਨ ਸ਼ਖਸੀਅਤ ਸੀ ਜਿਨ੍ਹਾਂ ਨੇ ਇਸ ਬੋਲੀ ਦੀ ਰਚਨਾ ਕੀਤੀ। ਤਾਂ ਅੱਜ ਤਮਾਮ ਇਹਨਾਂ ਗੱਲਾਂ ਦੇ ਉੱਤੇ ਆਪਾਂ ਚਰਚਾ ਕਰਨੀ ਆ, ਤਾਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ। ਪੰਜਾਬ ਦੇ ਵਿੱਚ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਪੰਜਾਬ ਦੇ ਵਿੱਚ ਸਿੱਖਾਂ ਦੇ ਲਈ ਸਮਾਂ ਬਹੁਤਾ ਜ਼ਿਆਦਾ ਚੰਗਾ ਨਹੀਂ ਸੀ ਤੇ ਉਧਰ ਜ਼ਕਰੀਆ ਖਾਨ ਵਰਗੇ ਮੁਗਲ ਹਾਕਮਾਂ ਨੇ ਪੰਜਾਬ ਦੇ ਵਿੱਚੋਂ ਸਿੰਘਾਂ ਨੂੰ ਪੂਰੀ ਤਰ੍ਹਾਂ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਦੇ ਵਿੱਚ ਅਜਿਹੀ ਹਿੰਮਤ ਭਰ ਗਏ ਸੀ ਕਿ ਉਸ ਸਮੇਂ ਸਿਰਫ ਸਿੱਖ ਕੌਮ ਇਕਲੌਤੀ ਅਜਿਹੀ ਕੌਮ ਸੀ ਜੋ ਮੁਗਲਾਂ ਦਾ ਬਹਾਦਰੀ ਦੇ ਨਾਲ ਸਾਹਮਣਾ ਕਰ ਰਹੀ ਸੀ। ਤੇ ਮੁਗਲ ਇਸ ਚੀਜ਼ ਤੋਂ ਬਹੁਤ ਜ਼ਿਆਦਾ ਡਰੇ ਹੋਏ ਸੀ, ਕਿਉਂਕਿ ਉਹਨਾਂ ਨੂੰ ਸੀ ਕਿ ਅਗਰ ਭਵਿੱਖ ਦੇ ਵਿੱਚ ਅਸੀਂ ਲੜਾਈ ਕਰਦੇ ਹਾਂ ਤਾਂ ਸਿਰਫ ਇੱਕ ਸਿੱਖ ਕੌਮ ਆ ਜੋ ਸਾਡੇ ਨਾਲ ਮੁਕਾਬਲਾ ਕਰ ਸਕਦੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੌਮ ਸਾਡੇ ਤੇ ਰਾਜ ਵੀ ਕਰ ਸਕਦੀ ਆ। ਸੋ ਘਬਰਾਏ ਹੋਏ ਮੁਗਲਾਂ ਨੇ ਸਿੱਖਾਂ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਤੇ ਉਹ ਦੇਰ ਸਵੇਰ ਸਿੱਖਾਂ ਦੇ ਉੱਤੇ ਹਮਲਾ ਕਰਦੇ ਰਹਿੰਦੇ ਸੀ ਤੇ ਕਾਫੀ ਵੱਡੀ ਗਿਣਤੀ ਦੇ ਵਿੱਚ ਉਹ ਸਿੱਖਾਂ ਦਾ ਨੁਕਸਾਨ ਕਰਦੇ, ਸਿੱਖ ਸ਼ਹੀਦ ਹੁੰਦੇ ਸੀ। ਤਾਂ ਉਹ ਸਮਾਂ ਸੀ ਜੋ ਸਿੱਖ ਕੌਮ ਦੇ ਉੱਤੇ ਥੋੜ੍ਹਾ ਤੰਗੀ ਵਾਲਾ, ਥੋੜ੍ਹਾ ਮਾੜਾ ਦੌਰ ਚੱਲ ਰਿਹਾ ਸੀ। ਉਸ ਸਮੇਂ ਸਿੱਖ ਜੰਗਲਾਂ ਦੇ ਵਿੱਚ ਪਨਾਹ ਲੈ ਕੇ ਰਹਿਣ ਲੱਗ ਗਏ ਸੀ ਤੇ ਰਾਤ ਦੇ ਸਮੇਂ ਸਿੰਘ ਬਾਹਰ ਆਉਂਦੇ ਤੇ ਮੁਗਲਾਂ ਦੇ ਉੱਤੇ ਹਮਲਾ ਵੀ ਕਰਦੇ ਸੀ ਤੇ ਉਹਨਾਂ ਦਾ ਕੀਮਤੀ ਖਜ਼ਾਨਾ, ਘੋੜੇ ਤੇ ਹੋਰ ਧਨ ਦੌਲਤ ਲੁੱਟ ਕੇ ਜੰਗਲਾਂ ਦੇ ਵਿੱਚ ਵਾਪਸ ਚਲੇ ਜਾਂਦੇ ਸੀ।
ਤਾਂ ਇਹ ਚੀਜ਼ ਤੋਂ ਮੁਗਲ ਕਾਫੀ ਜ਼ਿਆਦਾ ਘਬਰਾ ਚੁੱਕੇ ਸੀ ਤੇ ਉਹਨਾਂ ਨੇ ਸਿੱਖਾਂ ਦੇ ਉੱਤੇ ਜੋ ਹਮਲੇ ਸੀ ਉਹ ਤੇਜ਼ ਕਰ ਦਿੱਤੇ ਸੀ ਤੇ ਰਾਤ ਦੇ ਸਮੇਂ ਵੀ ਮੁਗਲ ਫੌਜਾਂ ਜੰਗਲਾਂ ਦੇ ਵਿੱਚ ਸਿੱਖਾਂ ਦੇ ਉੱਤੇ ਹਮਲਾ ਕਰਨ ਲੱਗੀਆਂ ਤੇ ਕਾਫੀ ਗਿਣਤੀ ਦੇ ਵਿੱਚ ਉਸ ਸਮੇਂ ਸਿੱਖ ਸ਼ਹੀਦ ਹੋਣ ਲੱਗ ਗਏ ਸੀ ਤੇ ਕੁਝ ਸਿੱਖਾਂ ਦੇ ਇਸ ਤਰ੍ਹਾਂ ਹੌਸਲੇ ਵੀ ਪਸਤ ਹੋਏ। ਤਾਂ ਉਸ ਸਮੇਂ ਕੌਮ ਦੇ ਜਥੇਦਾਰ ਸਨ Nawab Kapoor Singh ਜੀ। ਹੁਣ Nawab Kapoor Singh ਜੀ ਨੇ ਜਿਨ੍ਹਾਂ ਸਿੱਖਾਂ ਦੇ ਹੌਸਲੇ ਢਹਿ ਢੇਰੀ ਹੋ ਰਹੇ ਸੀ, ਤਾਂ ਉਹਨਾਂ ਸਿੱਖਾਂ ਦੇ ਵਿੱਚ ਹਿੰਮਤ ਭਰਨ ਲਈ ਤੇ ਮੁਗਲਾਂ ਨੂੰ ਚੁਣੌਤੀ ਦੇਣ ਲਈ ਇਹਨਾਂ ਨਿਹੰਗ ਸਿੰਘਾਂ ਦੇ ਬੋਲਿਆਂ ਦੀ, ਜਿਨ੍ਹਾਂ ਨੂੰ ਅਸੀਂ ਗੜਗੱਜ ਬੋਲੇ ਵੀ ਆਖਦੇ ਹਾਂ, ਇਸ ਬੋਲੀ ਦੀ ਰਚਨਾ ਕੀਤੀ। ਤੇ Nawab Kapoor Singh ਜੀ ਨੇ ਇੱਕ ਦਿਨ ਦੇ ਵਿੱਚ 200 ਤੋਂ ਉੱਪਰ ਇਹਨਾਂ ਨਿਹੰਗ ਬੋਲਿਆਂ ਦੀ ਰਚਨਾ ਕੀਤੀ ਸੀ। ਜਿੱਥੇ ਇਹ ਨਿਹੰਗ ਸਿੰਘਾਂ ਦੇ ਬੋਲੇ ਉਹਨਾਂ ਦੇ ਵਿੱਚ ਹਿੰਮਤ ਭਰਦੇ ਸੀ, ਜੋਸ਼ ਪੈਦਾ ਕਰਦੇ ਸੀ, ਉਹਨਾਂ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਂਦੇ ਸੀ, ਉੱਥੇ ਹੀ ਇਹ ਬੋਲੇ ਦੁਸ਼ਮਣ ਮੁਗਲ ਫੌਜਾਂ ਦੇ ਲਈ ਇੱਕ ਕੋਡ ਵਰਡ ਦੇ ਵਜੋਂ ਵੀ ਵਰਤੇ ਜਾਂਦੇ ਸੀ। ਜਿਵੇਂ ਕਿਸੇ ਇੱਕ ਨਿਹੰਗ ਸਿੰਘ ਨੇ ਦੂਜੇ ਜਥੇ ਨੂੰ ਪੁੱਛਣਾ ਹੁੰਦਾ ਸੀ ਕਿ ਤੁਹਾਡੇ ਨਾਲ ਕਿੰਨੇ ਸਿੰਘ ਆਏ ਨੇ, ਤਾਂ ਉਹ ਆਖਦੇ ਸੀ ਕਿ 1.25 ਲੱਖ ਸਿੰਘ ਆਏ ਨੇ। ਮਤਲਬ ਅਗਰ ਕਿਸੇ ਸਿੰਘ ਨਾਲ ਇੱਕ ਸਿੰਘ ਆਇਆ ਹੁੰਦਾ ਸੀ ਤਾਂ ਉਹ ਆਖਦੇ ਸੀ ਕਿ 1.25 ਲੱਖ ਸਿੰਘ ਆਇਆ। ਅਗਰ ਇਸੇ ਤਰ੍ਹਾਂ ਦੋ ਸਿੰਘ ਆਉਂਦੇ ਸੀ ਤਾਂ ਉਹ ਕਹਿ ਦਿੰਦੇ ਸੀ ਕਿ 2.5 ਲੱਖ ਸਿੰਘ ਆਇਆ। ਤਾਂ ਇਸ ਤਰ੍ਹਾਂ ਮੁਗਲ ਫੌਜਾਂ ਦੇ ਜੋ ਸੂਹੀਏ ਛੱਡੇ ਹੁੰਦੇ ਸੀ ਸਿੱਖਾਂ ਦੇ ਵਿੱਚ, ਤਾਂ ਜਦੋਂ ਮੁਗਲਾਂ ਤੱਕ ਇਹ ਖਬਰ ਪਹੁੰਚਾਉਂਦੇ ਸੀ ਕਿ ਉਹਨਾਂ ਦੀ 2.5 ਲੱਖ ਦੀ ਫੌਜ ਆ ਰਹੀ ਆ, ਤਾਂ ਮੁਗਲ ਇਸ ਚੀਜ਼ ਤੋਂ ਘਬਰਾ ਜਾਂਦੇ ਸੀ ਤੇ ਲੜਾਈ ਲੜਨ ਤੋਂ ਪਿੱਛੇ ਹਟ ਜਾਂਦੇ ਸੀ। ਇਸ ਤਰ੍ਹਾਂ ਜੋ ਸਿੱਖਾਂ ਦੇ ਇਹ ਬੋਲੇ ਸੀ, ਉਹਨਾਂ ਦੇ ਵਿੱਚ ਜੋਸ਼ ਵੀ ਭਰਦੇ ਸੀ ਤੇ ਦੁਸ਼ਮਣ ਨੂੰ ਭੁਲੇਖਾ ਵੀ ਪਾਉਂਦੇ ਸੀ। ਤਾਂ ਇਸੇ ਤਰ੍ਹਾਂ Nawab Kapoor Singh ਜੀ ਨੇ ਕਈ ਜੋ ਨਿਹੰਗ ਸਿੰਘਾਂ ਦੇ ਗੜਗੱਜ ਬੋਲੇ, ਉਹਨਾਂ ਦੀ ਰਚਨਾ ਕੀਤੀ ਸੀ। ਤਾਂ ਜਿਵੇਂ ਨਿਹੰਗ ਸਿੰਘ ਲੰਗਰ ਦੇ ਵਿੱਚ ਭੁੱਜੇ ਹੋਏ ਛੋਲੇ ਛਕਦੇ, ਤਾਂ ਉਹ ਬੋਲਦੇ ਸੀ ਕਿ ਬਦਾਮ ਛਕੇ। ਤਾਂ ਇਸੇ ਤਰ੍ਹਾਂ ਇੱਕ ਆਪਾਂ ਜਾਣਿਆ ਕਿ ਉਹ ਸਿੰਘ ਨੂੰ 1.25 ਲੱਖ ਸਿੰਘ ਆਖਦੇ ਸੀ। ਇਸੇ ਤਰ੍ਹਾਂ ਕੋਈ ਨੇਤਰਹੀਣ ਸਿੰਘ ਹੁੰਦਾ ਸੀ ਤਾਂ ਉਸ ਨੂੰ ਸੂਰਮਾ ਸਿੰਘ ਆਖਿਆ ਜਾਂਦਾ ਸੀ। ਅਗਰ ਕੋਈ ਲੜਾਈ ਦੇ ਵਿੱਚ ਕਿਸੇ ਸਿੰਘ ਦੀ ਲੱਤ ਵੱਢੀ ਜਾਂਦੀ ਸੀ, ਉਸ ਨੂੰ ਸੁਚਾਲਾ ਸਿੰਘ ਆਖਿਆ ਜਾਂਦਾ ਸੀ। ਇਸ ਤਰ੍ਹਾਂ ਉਹ ਆਪਸ ਦੇ ਵਿੱਚ ਵੀ ਗੱਲ ਕਰਨ ਲੱਗੇ, ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਸੀ। ਅਸੀਂ ਅੱਜ ਵੀ ਅਕਸਰ ਦੇਖਦੇ ਹਾਂ ਕਿ ਤੁਸੀਂ ਕੋਈ ਵੀ ਨਿਹੰਗ ਸਿੰਘ ਦੇਖੋਗੇ, ਤੁਹਾਨੂੰ ਉਹ ਚੜ੍ਹਦੀ ਕਲਾ ਦੇ ਵਿੱਚ ਨਜ਼ਰ ਆਊਗਾ। ਕੋਈ ਵੀ ਨਿਹੰਗ ਸਿੰਘ ਤੁਸੀਂ ਢਹਿੰਦੀ ਕਲਾ ਦੇ ਵਿੱਚ ਨਹੀਂ ਦੇਖੋਗੇ।
ਉਸ ਦਾ ਇਹੀ ਕਾਰਨ ਆ ਕਿ Nawab Kapoor Singh ਜੀ ਨੇ ਜੋ ਨਿਹੰਗ ਸਿੰਘਾਂ ਦੇ ਇਹ ਗੜਗੱਜ ਬੋਲੇ ਬਣਾਏ, ਉਹਨਾਂ ਨੇ ਇੱਕ ਸਮੇਂ ਜੋ ਨਿਹੰਗ ਸਿੰਘਾਂ ਦੇ ਉੱਤੇ, ਸਿੰਘਾਂ ਦੇ ਉੱਤੇ ਮਾੜਾ ਦੌਰ ਆਇਆ ਸੀ, ਉਸ ਦੇ ਵਿੱਚ ਹਿੰਮਤ ਭਰੀ ਤੇ ਉਹਨਾਂ ਨੂੰ ਦੁਬਾਰਾ ਮੁੜ ਸੁਰਜੀਤ ਕੀਤਾ। ਤਾਂ ਹੁਣ ਆਪਾਂ ਜਾਣਦੇ ਹਾਂ ਨਿਹੰਗ ਸਿੰਘਾਂ ਦੇ ਕੁਝ ਗੜਗੱਜ ਬੋਲੇ ਜੋ ਤੁਹਾਨੂੰ ਜਾਣਨੇ ਜ਼ਰੂਰੀ ਨੇਗੇ। ਜਿਵੇਂ ਨਿਹੰਗ ਸਿੰਘ ਰਜ਼ਾਈ ਨੂੰ ਅਫਲਾਤੂਨ ਆਖ ਦਿੰਦੇ ਨੇਗੇ। ਪਹਿਲਾਂ ਆਪਾਂ ਜਾਣਿਆ ਕਿ ਇਹ ਦੁੱਧ ਨੂੰ ਸਮੁੰਦਰ ਕਹਿੰਦੇ ਨੇਗੇ। ਇਸ ਤੋਂ ਇਲਾਵਾ ਲੱਸੀ ਨੂੰ ਇਹ ਖਾਰਾ ਸਮੁੰਦਰ ਕਹਿ ਦਿੰਦੇ ਨੇਗੇ, ਕੜਛੀ ਨੂੰ ਦਿਆਲ ਕੌਰ, ਇਸ ਤੋਂ ਇਲਾਵਾ ਗਿਲਾਸ ਨੂੰ ਚੁਬਾਰਾ, ਬਾਟੇ ਜਾਂ ਕੌਲੇ ਨੂੰ ਵਿਹੜਾ ਤੇ ਇਹ ਗੁੜ ਨੂੰ ਕਹਿ ਦਿੰਦੇ ਨੇ ਸੂਬੇਦਾਰ। ਇਸ ਤੋਂ ਇਲਾਵਾ ਬੱਸ ਨੂੰ ਨੱਕ ਵੱਢੀ, ਰੇਲ ਗੱਡੀ ਨੂੰ ਭੂਤਨੀ, ਸਾਈਕਲ ਨੂੰ ਸ਼ੈਤਾਨੀ ਚਰਖਾ, ਨੀਂਦ ਨੂੰ ਨਿਹੰਗ ਸਿੰਘ ਧਰਮਰਾਜ ਦੀ ਧੀ ਕਹਿੰਦੇ ਨੇ। ਉਸ ਤੋਂ ਇਲਾਵਾ ਵੀ ਕਈ ਇਹਨਾਂ ਦੇ ਜੋ ਬੋਲੇ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ। ਮਛਲੀ ਨੂੰ ਇਹ ਜਲ ਤੋਰੀ ਤੇ ਮਿਰਚ ਨੂੰ ਲੜਾਕੀ, ਸੂਈ ਨੂੰ ਚਲਾਕਣ। ਇਸ ਤੋਂ ਇਲਾਵਾ ਇਹ ਭੁੱਖ ਨੂੰ ਕੜਾਕਾ ਆਖਦੇ ਨੇ। ਹੁਣ ਇੱਥੇ ਇਸ ਦੀ ਗੱਲ ਕਰੀਏ, ਜਦੋਂ ਨਿਹੰਗ ਸਿੰਘ ਜੰਗਲਾਂ ਦੇ ਵਿੱਚ ਹੁੰਦੇ ਸੀ ਤੇ ਕੋਈ ਸਮਾਂ ਅਜਿਹਾ ਵੀ ਹੁੰਦਾ ਸੀ ਕਿ ਉਹਨਾਂ ਨੂੰ ਲੰਗਰ ਨਹੀਂ ਸੀ ਮਿਲਦਾ, ਤਾਂ ਉਸ ਸਮੇਂ ਉਹ ਆਪਦੇ ਵਿੱਚ ਇੱਕ ਅਲੱਗ ਜੋਸ਼, ਐਨਰਜੀ ਭਰਨ ਦੇ ਲਈ ਇਹ ਨਹੀਂ ਸੀ ਕਹਿੰਦੇ ਕਿ ਅੱਜ ਨਿਹੰਗ ਸਿੰਘ ਕੋਈ ਭੁੱਖਾ ਗਾ। ਅਗਰ ਨਿਹੰਗ ਸਿੰਘ ਨੇ ਆਖਣਾ ਵੀ ਹੁੰਦਾ ਸੀ ਤਾਂ ਉਹ ਕਹਿੰਦੇ ਸੀ ਕਿ ਅੱਜ ਕੜਾਕੇ ਝੱਲੇ, ਮਤਲਬ ਭੁੱਖ ਨਹੀਂ ਸੀ ਆਖਦੇ, ਉਹ ਚੜ੍ਹਦੀ ਕਲਾ ਵਾਲੇ ਸ਼ਬਦ ਦੇ ਤੌਰ 'ਤੇ ਵਰਤਦੇ ਸੀ ਕਿ ਅੱਜ ਕੜਾਕੇ ਝੱਲੇ। ਇਸ ਤੋਂ ਇਲਾਵਾ ਲੰਗਰ ਖਤਮ ਹੋ ਜਾਂਦਾ ਸੀ ਤਾਂ ਇਹ ਨਹੀਂ ਸੀ ਕਿਹਾ ਜਾਂਦਾ ਕਿ ਲੰਗਰ ਖਤਮ ਹੋ ਗਿਆ ਜਾਂ ਲੰਗਰ ਥੁੜ ਗਿਆ, ਕਿਹਾ ਜਾਂਦਾ ਸੀ ਕਿ ਲੰਗਰ ਮਸਤਾਨਾ ਹੋ ਗਿਆ। ਇਸ ਤਰ੍ਹਾਂ ਚੜ੍ਹਦੀ ਕਲਾ ਵਾਲੇ ਸ਼ਬਦ ਬੋਲ ਕੇ ਨਿਹੰਗ ਸਿੰਘ ਆਪਸ ਦੇ ਵਿੱਚ ਵਾਰਤਾਲਾਪ ਕਰਦੇ ਸੀ। ਇਸ ਤੋਂ ਇਲਾਵਾ ਸਾਗ ਨੂੰ ਸਬਜ਼ ਪੁਲਾਓ। ਜੋ ਨਿਹੰਗ ਸਿੰਘ ਅਗਰ ਕਿਸੇ ਸਿੰਘ ਨੂੰ ਉੱਚਾ ਸੁਣਦਾ ਸੀ ਜਾਂ ਕੰਨਾਂ ਤੋਂ ਨਹੀਂ ਸੁਣਦਾ ਸੀ, ਤਾਂ ਉਸ ਨੂੰ ਇਹ ਨਿਹੰਗ ਸਿੰਘ ਚੁਬਾਰੇ ਚੜ੍ਹਿਆ ਆਖਦੇ ਸੀ। ਉਸ ਤੋਂ ਇਲਾਵਾ ਲੂਣ ਨੂੰ ਇਹ ਸਰਬਰਸ, ਬੁਖਾਰ ਨੂੰ ਆਕੜ ਭੰਨ ਤੇ ਨਿਹੰਗ ਸਿੰਘ ਜੁੱਤੀ ਨੂੰ ਕਹਿੰਦੇ ਸੀਗੇ ਚਰਨਦਾਸੀ। ਇਸ ਤੋਂ ਇਲਾਵਾ ਵੀ ਕਈ ਹੋਰ ਸ਼ਬਦ ਨੇ ਜੋ ਨਿਹੰਗ ਸਿੰਘਾਂ ਨੇ ਆਪਦੀ ਬੋਲੀ ਦੇ ਵਿੱਚ ਸ਼ਾਮਲ ਕੀਤੇ ਤੇ ਸਮੇਂ-ਸਮੇਂ ਤੇ ਇਸ ਦੇ ਵਿੱਚ ਹੋਰ ਵੀ ਕਈ ਸ਼ਬਦ ਐਡ ਹੁੰਦੇ ਰਹੇ। ਤਾਂ ਇਹ ਸੀ ਜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਜੋ ਜਾਣਕਾਰੀ ਤੁਹਾਨੂੰ ਦਿੱਤੀ ਹੈਗੀ ਨਿਹੰਗ ਸਿੰਘਾਂ ਦੀ ਬੋਲੀ ਤੇ ਇਸ ਬੋਲੀ ਦਾ ਕੀ ਇਤਿਹਾਸ ਸੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।